ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਝੋਟੀ ਸੇਲ ਲਈ ਲੈ ਕੇ ਆਏ ਜੀ, ਪਿੰਡ ਸੇਲਵਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ। ਆਓ ਪੁੱਛ ਲੈਨੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ?
ਹਾਂਜੀ ਵਧੀਆ ਬਾਈ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਹੈਪੀ ਆ ਬਾਈ ਤੇ ਮੋਬਾਈਲ ਨੰਬਰ ਹੈਗਾ ਗਾ ਬਾਈ ਅਠਾਨਵੇਂ ਸੱਤ ਚੁਹੱਤਰ ਤਰਤਾਲੀ ਚਾਰ ਚੌਦਾਂ।
ਹੂੰ ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਨੇੜੇ ਬਾਈ ਰਾਮਪੁਰਾ ਸ਼ਹਿਰ ਆ ਜਾਂਦਾ ਹਨਾ ਵੀਰੇ?
ਹਾਂਜੀ ਵੀਰੇ।
ਫੂਲ ਪਿੰਡ ਵੀ ਨੇੜੇ ਰਹਿ ਜਾਂਦਾ।
ਹਾਂਜੀ ਵੀਰੇ।
ਵੀਰੇ ਜਿਹੜੀ ਝੋਟੀ ਦੇ ਨਾ ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਆ ਬਈ।
ਕਦੋਂ ਸੂਈ ਹੈ ਬਾਈ?
ਇਹਨੂੰ ਦੋ ਕੁ ਦਿਨ ਹੋਏ ਬਈ।
ਦੋ ਦਿਨ ਹੋ ਗਏ।
ਹਾਂਜੀ।
ਬੱਚਾ ਕੀ ਹੈ ਮਗਰ?
ਬੱਚਾ ਕੱਟਾ ਬਈ।
ਬੱਚਾ ਕੱਟਾ ਦੇਤਾ। ਕਿੰਨਾ ਬੋਲਾ ਹਾਜ਼ਰ ਹੁਣ?
ਅੱਠ ਕਿਲੋ ਆ ਬਈ।
ਨੈਟ ਤਿਆਰ ਆ ਬਾਈ?
ਹਾਂਜੀ ਬਈ।
ਅਹ ਚਵਾਈ ਚੁਈ ਕਿਵੇਂ ਆ?
ਚਵਾਈ ਦੀ ਪੂਰੀ ਵਧੀਆ ਬਈ, ਇੱਕ ਨੰਬਰ।
ਠੀਕ ਆ। ਸਵੇਰ ਦਾ ਟਾਈਮ ਆਣਾ ਆਪਣਾ ਵੀਡੀਓ ਦਾ, ਤੇ ਉਸ ਹਿਸਾਬ ਨਾਲ ਵੀ ਜੱਜਮੈਂਟ ਕਰ ਲਿਓ।
ਹਾਂ ਵੀਰੇ।
ਤਕਰੀਬਨ ਦਸ ਵੱਜ ਕੇ ਪੰਜਾਹ ਕੁ ਮਿੰਟ ਹੋ ਗਏ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚੁਈ ਬਾਈ ਕਹਿੰਦਾ ਚੰਗੀ ਆ ਤੇ ਗਾੜੀ ਗੂੜੀ ਵੀ ਕਰਮ ਵਾਲੀ ਦੀ ਪੂਰੀ ਚੰਗੀ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਬਾਰਾਂ ਤੇਰਾਂ ਕਿਲੋ ਦਾ ਦੇ ਹੀ ਦਊ ਬਈ।
ਹੂੰ ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਤੋਰੀ।
ਸਿੰਗ ਕੁਆਲਿਟੀ ਚੰਗੀ ਆ, ਦੋਨੇ ਸਿੰਗ ਇੱਕੋ ਜਿਹੇ ਆ। ਫੁੱਲ ਕੱਦ ਆ, ਹਾਂ ਕੱਦ ਫੁੱਲ ਆ, ਕੋਈ ਛੋਟੀ ਨਹੀਂ ਹੈਗੀ ਬਈ, ਫੁੱਲ ਕੱਦ ਆ।
ਕੱਦ ਕੁੱਦ ਵੀ ਠੀਕ ਆ ਬਈ।
ਪਿੱਠ ਪੁੜਾ ਗਰਮ ਵਾਲੀ ਦਾ ਬਹੁਤ ਚੰਗਾ, ਚੰਗੀ ਆ, ਸਮੀ ਪਲੀ ਝੋਟੀ ਆ, ਸੂਈ ਸਵਾਈ ਆ। ਜੇਰ ਪੈ ਗਈ ਸੀ ਬਾਈ?
ਹਾਂ ਬਈ, ਜੇਰ ਪੈ ਗਈ।
ਠੀਕ ਹੈ, ਜੇਰ ਵਗੈਰਾ ਵੀ ਬਾਈ ਕਹਿੰਦਾ ਕੰਪਲੀਟ ਆ। ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ। ਪਹਿਲਾ ਸੂਆ ਬਾਈ ਝੋਟੀ ਆ, ਦੇਖੋ ਪਿੱਠ ਪੁੜਾ ਦੇਖੋ ਬਾਈ, ਚੜਾਈ ਚੜੂਈ ਪਿੱਛੇ ਤੋਂ ਬਹੁਤ ਆ ਗਈ। ਮੁੱਲ ਕੀ ਆ ਵੀਰੇ ਇਹਦਾ ਜਾਇਜ਼ ਆ?
ਮੁੱਲ ਇੱਕ ਦਸ ਬਈ।
ਮਾਨਤਾਨ ਹੋ ਜਾ?
ਹਾਂ, ਮਾਨਤਾਨ ਹੋ ਜੂਗਾ।
ਠੀਕ ਆ, ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਝੋਟੀ, ਸੂਈ ਸਵਾਈ ਆ ਤੇ ਬਾਈ ਦੇ ਘਰ ਦੀ ਝੋਟੀ ਆ, ਕੋਈ ਵਪਾਰ ਦਾ ਕੰਮ ਤਾਂ ਨਹੀਂ ਨਾ ਬਾਈ?
ਨਹੀਂ ਨਹੀਂ ਬਈ, ਘਰ ਦੀ ਹੈ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਬਾਈ ਝੋਟੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।